ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਸਭ ਜੀਆਂ ਨੂੰ ਬ੍ਰਹਮ ਗਿਆਨੀ, ਵਿੱਦਿਆਦਾਨੀ, ਸ਼ਾਂਤੀ ਦੇ ਪੁੰਜ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੀਆਂ ਦੇ ਪਵਿੱਤਰ ਅਵਤਾਰ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਜੀ। ਤੇ ਨਾਲ ਹੀ ਦੱਸਣਾ ਚਾਹਾਂਗੇ ਜੀ, ਅੱਜ ਮੰਡੀ ਦੇ ਗੇਟ ਦੇ ਸਾਹਮਣੇ ਜੋਗੀਨਾਥਾਂ ਵੱਲੋਂ ਜੋ ਪੇਸਟਰੀਆਂ ਦਾ ਲੰਗਰ ਲਗਾਇਆ ਗਿਆ ਹੈ ਸੰਗਤਾਂ ਵਾਸਤੇ, ਉਸ ਨੂੰ ਜ਼ਰੂਰ ਛਕ ਕੇ ਜਾਇਓ ਜੀ। ਇਹਨਾਂ ਦੀ ਇਸ ਭਾਵਨਾ ਨੂੰ ਸਾਡਾ ਚੈਨਲ Ruhani Punjab ਦਿਲੋਂ ਧੰਨਵਾਦ ਕਰਦਾ ਜੀ। ਬਹੁਤ ਵਧੀਆ ਉਪਰਾਲਾ ਹੈ ਵੀਰਾਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵਿੱਦਿਆਦਾਨੀ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੀਆਂ ਦੇ ਅਵਤਾਰ ਦਿਹਾੜੇ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਨਾਲ ਹੀ ਸਾਧ ਸੰਗਤ ਜੀ, ਸਾਡੇ ਇਸ ਚੈਨਲ Ruhani Punjab ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਕਰਦੇ ਰਿਹਾ ਕਰੋ ਤਾਂ ਕਿ ਸਾਨੂੰ ਮੋਟੀਵੇਸ਼ਨ ਮਿਲਦਾ ਰਹੇ ਤੇ ਅਸੀਂ ਆਪ ਸਭ ਜੀਆਂ ਨੂੰ ਇਹੋ ਜਿਹੇ ਮਹਾਨ ਜੋ ਧਾਰਮਿਕ ਪ੍ਰੋਗਰਾਮ ਨੇ ਉਹ ਨਿਰੰਤਰ ਦਿਖਾਉਂਦੇ ਰਹੀਏ। ਤੇ ਸਾਡਾ ਮਕਸਦ ਇਹੀ ਹੈ ਕਿ ਹਰ ਘਰ ਤੱਕ ਇਹ ਜੋ ਸੁਨੇਹਾ ਹੈ ਇਹ ਜ਼ਰੂਰ ਪਹੁੰਚੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਦੁਨੀਆ ਨੂੰ ਤਾਰਿਆ। ਬੋਲ ਬੋਲ ਕੇ, ਮਿੱਠੇ ਮਿੱਠੇ ਜੀ, ਬੋਲ ਬੋਲ ਕੇ, ਮਿੱਠੇ ਮਿੱਠੇ ਜੀ, ਬੋਲ ਬੋਲ ਕੇ। ਸਾਰੇ ਸਭ ਜਪੋ ਭਾਈ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੀਆਂ ਦਾ ਜੋ ਜਨਮ ਦਿਹਾੜਾ ਹੈ ਨਗਰ ਚੀਮਾ ਮੰਡੀ ਵਿਖੇ ਮਨਾਇਆ ਜਾ ਰਿਹਾ ਹੈ। ਉਸ ਦੇ ਨਗਰ ਕੀਰਤਨ ਤੇ ਜੋ ਲੰਗਰ ਹੈ ਮਿਸਤਰੀ ਭਰਾਵਾਂ ਵੱਲੋਂ ਕੇਲਿਆਂ ਦਾ ਲੰਗਰ ਹੈ ਜੋ ਸਮੂਹ ਸੰਗਤਾਂ ਦੇ ਲਈ ਲਗਾਇਆ ਗਿਆ ਹੈ। ਸੋ ਇਹਨਾਂ ਦੀ ਇਹ ਸ਼ਰਧਾ ਭਾਵਨਾ ਨੂੰ ਸਾਡਾ ਚੈਨਲ Ruhani Punjab ਦਿਲੋਂ ਧੰਨਵਾਦ ਕਰਦਾ ਜੀ। ਬਹੁਤ ਵਧੀਆ ਉਪਰਾਲਾ ਜੀ।
ਸਾਰੀ ਦੁਨੀਆ ਵਾਹਿਗੁਰੂ, ਸਾਰੀ ਮਿੱਠੇ ਬੋਲ ਬੋਲ ਕੇ, ਮਿੱਠੇ ਮਿੱਠੇ ਜੀ, ਬੋਲ ਬੋਲ ਕੇ, ਮਿੱਠੇ ਮਿੱਠੇ ਜੀ, ਬੋਲ ਬੋਲ ਕੇ, ਮਿੱਠੇ ਸਾਰੀ ਦੁਨੀਆ ਨੂੰ ਮਿੱਠੇ ਮਿੱਠੇ ਬੋਲ ਵਾਹਿਗੁਰੂ, ਸਾਰੀ ਮਿੱਠੇ ਮਿੱਠੇ ਬੋਲ ਵਾਹਿਗੁਰੂ, ਸਾਰੀ ਮਿੱਠੇ ਮਿੱਠੇ ਬੋਲ ਬੋਲ ਕੇ ਵਾਹਿਗੁਰੂ, ਸਾਰੀ ਦੁਨੀਆ। ਸਾਰੀ ਦੁਨੀਆ ਨੂੰ ਤਾਰਿਆ, ਮਿੱਠੇ ਮਿੱਠੇ। ਸਾਰਾ ਜਗ ਢੂੰਡ ਵੇਖਿਆ, ਤੇਰੇ ਵਰਗਾ ਨਾ ਜਗਤ ਵਿੱਚ ਕੋਈ। ਸਾਰਾ ਜਗ ਢੂੰਡ ਵੇਖਿਆ, ਤੇਰੇ ਵਰਗਾ ਨਾ ਜਗਤ ਵਿੱਚ ਕੋਈ। ਸਾਰਾ ਜਗ ਢੂੰਡ ਵੇਖਿਆ, ਤੇਰੇ ਵਰਗਾ ਨਾ ਜਗਤ ਵਿੱਚ ਕੋਈ। ਸਾਰਾ ਜਗ, ਸਾਰਾ ਜਗ ਢੂੰਡ ਵੇਖਿਆ, ਸਾਰਾ ਜਗ ਜੀ ਢੂੰਡ ਵੇਖਿਆ, ਸਾਰਾ ਜਗ ਜੀ ਢੂੰਡ ਵੇਖਿਆ, ਸਾਰਾ ਜਗ ਜੀ ਢੂੰਡ ਵੇਖਿਆ, ਤੇਰੇ ਵਰਗਾ ਜਗਤ ਵਿੱਚ। ਸਾਰਾ ਜਗ।
ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਸੰਤ ਬਾਬਾ ਅਤਰ ਸਿੰਘ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਤੁਝ ਬਿਨਾ ਖੜੀ ਨਿਮਾਣੀ, ਮਿਲ ਮੇਰੇ ਪ੍ਰੀਤਮਾ ਜੀਓ, ਤੁਝ ਬਿਨਾ ਖੜੀ।
ਸਾਰੀ ਦੁਨੀਆ ਨੂੰ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਕੇ, ਸਾਰੀ ਦੁਨੀਆ ਨੂੰ ਮਿੱਠੇ ਮਿੱਠੇ ਜੀ ਬੋਲ ਬੋਲ ਕੇ, ਮਿੱਠੇ ਮਿੱਠੇ ਜੀ ਬੋਲ ਬੋਲ ਕੇ, ਮਿੱਠੇ ਮਿੱਠੇ ਜੀ ਬੋਲ ਬੋਲ ਕੇ, ਮਿੱਠੇ ਮਿੱਠੇ ਜੀ ਬੋਲ ਬੋਲ ਕੇ। ਸਾਧ ਸੰਗਤ ਜਪੋ ਭਾਈ ਸਾਰੇ। ਬੋਲ ਬੋਲ ਕੇ, ਜਪੋ ਤੁਸੀਂ। ਬੋਲ ਬੋਲ ਕੇ, ਸਾਰੀ ਦੁਨੀਆ ਨੂੰ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਜਪੋ, ਸਾਰੀ ਦੁਨੀਆ ਨੂੰ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਕੇ। ਵਾਹਿਗੁਰੂ, ਸਾਰੀ ਦੁਨੀਆ ਨੂੰ ਤਾਰਿਆ,
ਮਿੱਠੇ ਮਿੱਠੇ ਬੋਲ ਬੋਲ ਕੇ।
ਵਾਹਿਗੁਰੂ, ਸਾਰੀ
ਦੁਨੀਆ ਨੂੰ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਕੇ।
ਮਿੱਠੇ ਬੋਲ ਬੋਲ ਕੇ, ਮਿੱਠੇ ਮਿੱਠੇ ਜੀ ਬੋਲ ਬੋਲ ਕੇ, ਮਿੱਠੇ ਮਿੱਠੇ ਜੀ ਬੋਲ ਬੋਲ ਕੇ, ਮਿੱਠੇ
ਬੋਲ ਕੇ,
ਸਾਰੀ ਦੁਨੀਆ ਮਿੱਠੇ ਮਿੱਠੇ ਬੋਲ
ਬੋਲ ਕੇ।
ਵਾਹਿਗੁਰੂ, ਸਾਰੀ ਮਿੱਠੇ ਮਿੱਠੇ ਬੋਲ ਵਾਹਿਗੁਰੂ ਸਾਰੀ। ਮਿੱਠੇ ਮਿੱਠੇ ਬੋਲ ਬੋਲ ਕੇ ਵਾਹਿਗੁਰੂ ਸਾਰੀ ਦੁਨੀਆ।
ਆਏ
ਸਾਰੀ ਦੁਨੀਆ ਨੂੰ ਤਾਰਿਆ। ਮਿੱਠੇ ਮਿੱਠੇ ਸਾਰੀ ਦੁਨੀਆ। ਵਾਹਿਗੁਰੂ ਸਾਰੀ ਦੁਨੀਆ। ਵਾਹਿਗੁਰੂ ਮਿੱਠੇ ਮਿੱਠੇ ਬੋਲ ਵਾਹਿਗੁਰੂ ਸਾਰੀ।
ਸਾਰਾ ਜਗ ਵੇਖਿਆ, ਸਾਰਾ ਜਗ ਨੀਂਦ ਨਾ ਆਵੇ ਮੇਰੇ ਪ੍ਰੀਤਮਾ ਜੀਓ। ਜਿਹੜੇ ਅੰਮ੍ਰਿਤ ਵੇਲੇ ਵਸੇ ਜਾਗਦੇ ਆਪਣੇ ਤੁਝ ਬਿਨਾ ਘੜੀ ਨਾ ਪਾਣੀ। ਨੈਣੀ ਨੀਂਦ ਨਾ ਆਵੇ ਮੇਰੇ ਪ੍ਰੀਤਮਾ ਜੀਓ। ਖਾਵਾਂ ਅੰਨ ਨਾ ਪਾਣੀ।
ਸਾਰੀ ਦੁਨੀਆ ਨੂੰ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਕੇ, ਸਾਰੀ ਦੁਨੀਆ ਨੂੰ ਮਿੱਠੇ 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 ਜੀ ਬੋਲ ਬੋਲ ਕੇ।